ਦੋਸਤੋ, ਗਰਮੀ ਬਹੁਤ ਹੈ ਤੇ ਜ਼ਮੀਨ ਨਾ ਤਾ ਮਾਰਦੀ ਹੈ ਤੇ ਅੱਜ ਕੱਲ੍ਹ ਘਰਾਂ ਵਿੱਚ ਸੱਪ ਬਹੁਤ ਆਉਣ ਲੱਗ ਗਏ। ਜਿਹੜਾ ਸਭ ਤੋਂ ਪਹਿਲਾਂ ਦੁਨੀਆ ਦਾ ਲੰਬਾ ਸੱਪ ਖੋਜਿਆ ਗਿਆ ਸੀ, ਉਹਦਾ ਨਾਂ ਰੱਖਿਆ ਸੀ ਇਹਨਾਂ ਨੇ titanoboa. ਪਰ ਹੁਣ India ਵਿੱਚ ਦੁਨੀਆ ਦੇ ਸਭ ਤੋਂ ਲੰਬੇ ਸੱਪ ਦੇ ਪਿੰਜਰ ਥਿਆਏ ਸੀ, ਜਿਹਦਾ ਨਾਂ ਰੱਖਿਆ ਗਿਆ ਸੀਗਾ Vasuki indicus. ਅੱਜ ਵੀ ਦੁਨੀਆ ਤੇ ਬਹੁਤ ਲੰਬੇ ਲੰਬੇ ਸੱਪ ਹੈ, ਜਿਵੇਂ ਗ੍ਰੀਨ anaconda, ਜਿਹੜਾ ਐਮਾਜ਼ਨ ਨਦੀ ਵਿੱਚ ਰਹਿੰਦਾ ਹੈ। ਆਪਣੀ India ਦੀ ਧਰਤੀ ਥੱਲੇ ਵੀ ਬਥੇਰਾ ਇਤਿਹਾਸ ਦੱਬਿਆ ਪਿਆ, ਹੌਲੀ ਹੌਲੀ ਖੋਜ ਹੋਈ ਜਾਂਦੀ ਹੈ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਜ਼ਰੂਰੀ ਗੱਲ ਕਰਨੀ ਹੈ। ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੈ, ਹੁਮਸ ਹੋਇਆ ਪਿਆ, ਤਾ ਮਾਰਦਾ ਹੈ ਤੇ ਜ਼ਮੀਨ ਵੀ ਕਿੰਨੀ ਗਰਮ ਹੈ ਤੇ ਸੱਪ ਬਹੁਤ ਨਿਕਲ ਰਹੇ ਆ ਜ਼ਮੀਨ 'ਚੋਂ। ਅਕਸਰ ਹੀ ਆਪਾਂ ਘਰਾਂ 'ਚ ਵੇਹਨੇ ਆ, ਸੱਪ ਆ ਜਾਂਦੇ ਆ। ਤੜਕੇ ਆਪਣੇ ਘਰੇ ਵੀ ਐਂ ਹੋਇਆ, ਤੜਕੇ 5 ਕੁ ਵਜੇ ਦੀ ਗੱਲ ਹੈ। ਜਿਹੜੀ ਘਰ ਦੀ ਬਾਹਰੋਂ ਸਪਲਾਈ ਆਉਂਦੀ ਹੈ, ਜਿਹੜੀਆਂ ਤਾਰਾਂ ਜਾਂਦੀਆਂ ਹੈਗੀਆਂ ਮੀਟਰ ਦੇ ਵਿੱਚ, ਉੱਥੇ ਸੱਪ ਦਾ ਬੱਚਾ ਅੜਕਿਆ ਪਿਆ। ਮੈਨੂੰ ਦੱਸਿਆ ਫਿਰ ਮਾਤਾ ਨੇ, ਤੇ ਫਿਰ ਅਸੀਂ ਵੇਖਿਆ, ਫਿਰ ਉਹਦਾ ਹੱਲ ਕਰਿਆ ਕੋਈ। ਤੇ ਸੋਚਣ ਵਾਲੀ ਗੱਲ ਆ ਵੀ ਤਾਰਾਂ 'ਚ ਪਹੁੰਚਿਆ ਕਿਵੇਂ, ਕਿਉਂਕਿ ਤਾਰਾਂ ਜ਼ਮੀਨ ਨਾਲੋਂ ਕੋਈ 5-6 ਫੁੱਟ ਉੱਚੀਆਂ ਹੈ। ਜਾਂ ਤਾਂ ਐਂ ਹੋ ਸਕਦਾ ਵੀ ਤਾਂ ਕੋਈ ਪੰਛੀ ਪੁੰਛੀ ਸਿੱਟ ਗਿਆ, ਤੇ ਜਾਂ ਵੇਖੋ ਹੁਣ ਸਮਝ ਨਹੀਂ ਆ ਰਹੀ ਮਤਲਬ ਕਿਵੇਂ ਹੋ ਸਕਦਾ ਉਹ। ਮੰਨ ਲਓ ਜਿਵੇਂ ਆਹ ਕੰਧ ਹੈ, ਠੀਕ ਹੈ, ਸਿੱਧੀ ਕੰਧ ਨਾ, ਜਿਵੇਂ ਇੱਥੇ ਤਾਰਾਂ ਹੋਣ, ਥੱਲੇ ਜ਼ਮੀਨ ਹੈ, ਉੱਤੇ ਐਂ ਸਿੱਧੀ ਕੰਧ ਹੈ, ਐਂ ਅੜਕਿਆ ਹੋਇਆ, ਜਿਵੇਂ ਹੈਰਾਨਗੀ ਵਾਲੀ ਗੱਲ ਸੀ। ਤੇ ਇੱਕ ਵਾਰੀ ਪਹਿਲਾਂ ਵੇਖਿਆ ਮੈਂ, ਬਹੁਤ ਚਿਰ ਦੀ ਗੱਲ ਆ, ਉਦੋਂ ਹੀ ਬੱਚਾ ਸੀ ਉਹ ਤਾਂ, ਫਲੱਸ਼ ਟੈਂਕ ਦੇ ਵਿੱਚ। ਤਾਂ ਕਰਕੇ ਬਈ ਆਪਦਾ ਰਾਤ ਨੂੰ ਵੀ ਜਦੋਂ ਹਨੇਰਾ ਹੁੰਦਾ ਖਾਸ ਤੌਰ 'ਤੇ, ਉਦੋਂ ਕੋਈ ਲਾਈਟ ਲੂਟ ਜਗਾ ਕੇ ਆਪਦੀ ਫੇਰ ਹੀ ਬਾਹਰ ਨਿਕਲੋ। ਤੇ ਕਿਉਂਕਿ ਇਹ ਤਾਂ ਨਾ ਐਡੀ ਬਰੀਕ ਚੀਜ਼ ਵਿੱਚ ਦੀ ਲੰਘ ਜਾਂਦੇ, ਪਤਾ ਨਹੀਂ ਲੱਗਦਾ। ਤੇ ਬਚਤ ਰੱਖੋ ਬੱਚਿਆਂ ਨੂੰ ਖਾਸ ਤੌਰ 'ਤੇ। ਹੁਣ ਹਨੇਰੇ 'ਚ ਅਗਲੇ ਨੂੰ ਕੀ ਪਤਾ ਲੱਗਦਾ। ਹੁਣ ਉਸ ਕੰਧ ਕੋਲੇ ਤਾਂ ਆਪਾਂ ਅਕਸਰ ਇਵੇਂ ਖੜ੍ਹੇ ਰਹਿੰਦੇ ਕਈ ਵਾਰੀ ਸਹਿ ਸੁਭਾਅ। ਸੱਪ ਦੇ ਬੱਚੇ 'ਚ ਵੀ ਜ਼ਹਿਰ ਹੁੰਦਾ, ਇਹ ਸਭ ਨੂੰ ਪਤਾ ਹੈ। ਤਾਂ ਕਰਕੇ ਬਚਤ ਰੱਖੋ। ਬਾਕੀ ਐਂ ਵੀ ਸੱਪ ਤਾਂ ਦੁਨੀਆ ਦੇ ਪਰੇ ਤੋਂ ਪਰੇ ਪਏ ਐ, ਇਹ ਸੋਨੂੰ ਵੀ ਪਤਾ ਹੈ।
ਪਿੱਛੇ ਜੇ ਇੱਕ ਨਾ ਖਬਰ ਆਈ ਸੀ ਵੀ ਪਤਾ ਨਹੀਂ ਕਿਹੜੇ ਮੁਲਕ ਦੇ ਵਿੱਚ ਸੱਪ ਦੇ ਮਤਲਬ ਪਿੰਜਰ ਪਾਏ ਗਏ ਤੇ ਉਹਨਾਂ ਨੂੰ ਟੈਸਟ ਟੁਸਟ ਕਰਿਆ, ਜਦੋਂ ਪਤਾ ਲੱਗਿਆ ਵੀ ਦੁਨੀਆ ਦਾ ਸਭ ਤੋਂ ਵੱਡਾ ਸੱਪ ਆ ਇਹ। ਮਤਲਬ ਬਹੁਤ ਵੱਡਾ ਸੀ ਯਾਰ, ਜਿਵੇਂ ਅੱਜ ਕੱਲ੍ਹ ਆਪਾਂ ਸੁਣਦੇ ਹਾਂ ਵੀ ਜਿਵੇਂ anaconda ਹੁੰਦਾ, ਉਦੋਂ ਵੀ ਡਬਲ। ਤੇ ਉਹ ਐਡਾ ਵੱਡਾ ਸੀ, ਉਹਦਾ ਨਾਂ ਉਹਨਾਂ ਨੇ ਰੱਖਿਆ ਫਿਰ ਉਦੋਂ titanoboa, ਵੀ ਟਾਈਟੈਨਿਕ ਜਹਾਜ਼ ਜਿੱਡਾ ਵਿਸ਼ਾਲ ਹੈ, ਵੇਖ ਲਓ। ਤੇ ਮਗਰਮੱਛ ਨੂੰ ਵੀ ਖਾ ਜਾਂਦਾ ਸੀ ਉਹ। ਅਕਸਰ ਵੀਡੀਓ ਪਈਆਂ YouTube ਤੇ anaconda ਨਾਲ ਵੀ ਹੈਗੀਆਂ, ਵੀ ਇਹੋ ਜਿਹੇ ਸੀਗੇ ਇਹ। ਮਤਲਬ ਮੈਂ ਉਦੋਂ ਦੀ ਗੱਲ ਕਰ ਰਿਹਾ ਜਦੋਂ ਤੱਕ ਉਦੋਂ ਵੱਡਾ ਸੱਪ ਦੇ ਪਿੰਜਰ ਨਹੀਂ ਥਏ ਸੀ। ਪਹਿਲਾਂ ਤਾਂ ਜਿਵੇਂ ਇਹਨਾਂ ਨੇ titanoboa ਜਿਹੜਾ, ਉਹਨੂੰ ਐਂ ਕਹਿਤਾ ਸੀ ਵੀ ਦੁਨੀਆ ਦਾ ਸਭ ਤੋਂ ਵੱਡਾ ਸੱਪ ਆ ਇਹ। ਫਿਰ ਜੀ 2019 ਦੇ ਵਿੱਚ ਗੁਜਰਾਤ ਨਹੀਂ ਆਪਣੇ India ਦੇ ਵਿੱਚ, ਉੱਥੇ ਚੱਲੀ ਜਾਂਦਾ ਸੀ ਖੁਦਾਈ ਦਾ ਕੰਮ, ਤੇ ਉੱਥੋਂ ਪਿੰਜਰ ਥਿਆਏ। ਪਹਿਲਾਂ ਤਾਂ ਇਹਨਾਂ ਪਿੰਜਰ ਵੇਖੇ ਵੂਖੇ, ਉਹਨਾਂ ਨੂੰ ਲੱਗਿਆ ਵੀ ਜਿਵੇਂ ਮਗਰਮੱਛ ਦੇ ਹੁੰਦੇ ਆ ਇਹ। ਤੇ ਫਿਰ ਬਈ ਟੈਸਟ ਟੁਸਟ ਕਰਨ ਜਾ ਵੜੇ ਆਪਣੇ ਜਿਹੜੇ ਹੁੰਦੇ ਆ ਇਸ ਚੀਜ਼ ਵਾਲੇ, ਇਸ ਵਿਭਾਗ ਵਾਲੇ। ਤੇ 2024 ਆ ਹੁਣ ਉਹਨਾਂ ਨੇ ਮਤਲਬ ਪਤਾ ਲਗਵਾਇਆ ਇਹ ਵੀ ਇਹ ਇੱਕ ਸੱਪ ਦੇ ਪਿੰਜਰ ਹੈ। ਤੇ ਸੱਪ ਦਾ ਤੁਸੀਂ ਸਾਈਜ਼ ਸੁਣ ਕੇ ਹੈਰਾਨ ਹੋ ਰਹਿ ਜਾਓਗੇ। ਉਹ ਕਹਿੰਦੇ ਸੱਪ ਦੀ ਲੰਬਾਈ 13 ਤੋਂ 15 ਮੀਟਰ ਹੋ ਸਕਦੀ ਹੈ। ਦੇਖ ਲਓ ਤੁਸੀਂ, 13 ਤੋਂ 15 ਮੀਟਰ। ਤੇ ਇਹ ਬਹੁਤ ਪੁਰਾਣਾ ਸੱਪ ਹੈ, ਮਤਲਬ ਡਾਇਨਾਸੌਰ ਦੇ ਜ਼ਮਾਨੇ ਵੇਲੇ ਦਾ। ਤੇ ਆਹਦੇ ਵੀ ਇਹਦੀ ਖੁਰਾਕ ਕੀ ਹੋਊਗੀ? ਖੁਰਾਕ ਵੀ ਉਦੋਂ ਹੁਣ ਐਂ ਵੀ ਜਿਹੜੇ ਜੀਵ ਜੰਤੂ ਸੀ ਉਹਨਾਂ ਦਾ ਸਾਈਜ਼ ਸਾਰਿਆਂ ਦਾ ਵੱਡਾ ਹੀ ਸੀਗਾ। ਵੀ ਜਿਵੇਂ ਆਹ ਲਾ ਲਓ ਤੁਸੀਂ ਕਰੋਕੋਡਾਈਲ ਤਾਂ ਚਲੋ ਖਾਂਦੇ ਖਾਂਦੇ, ਮਗਰਮੱਛ ਵੇਲ ਨੂੰ ਖਾ ਜਾਂਦੇ ਆ। ਤੇ ਹੁਣ ਤੁਸੀਂ ਸੋਚੋਗੇ ਵੀ ਵੇਲ ਤਾਂ ਐਡੀ ਵੱਡੀ ਹੁੰਦੀ ਹੈ, ਉਹਨੂੰ ਕਿਵੇਂ ਖਾ ਸਕਦੇ ਆ? ਅਸਲ ਨਾ ਇਹ ਵੀ ਹੈਰਾਨੀ ਵਾਲੀ ਗੱਲ ਹੈ, ਵੇਲ ਪਹਿਲਾਂ ਮਤਲਬ ਵੇਲ ਨਹੀਂ ਸੀ ਕਹਿ ਸਕਦੇ ਆਪਾਂ ਉਹਨੂੰ, ਉਹ ਤੁਰਨ ਵਾਲਾ ਜਾਨਵਰ ਸੀ, ਚਾਰ ਲੱਤਾਂ ਵਾਲਾ। ਉਹ ਪਾਣੀ 'ਚ ਵੀ ਤੁਰ ਪੈਂਦਾ ਸੀ, ਤੈਰ ਲੈਂਦਾ ਸੀ ਮਤਲਬ, ਤੇ ਜ਼ਮੀਨ 'ਤੇ ਵੀ। ਹੌਲੀ ਹੌਲੀ ਸਮਾਂ ਬਦਲਿਆ, ਜਿਵੇਂ ਆਖਦੇ ਆ ਵੀ ਆਪਣਾ ਜਿਹੜਾ ਮਨੁੱਖ ਹੈ ਉਹਦੇ 'ਚ ਤਬਦੀਲੀ ਆਈ ਜਿਵੇਂ ਜਿਵੇਂ, ਉਹ ਜ਼ਮੀਨ ਤੋਂ ਫਿਰ ਪੂਰਾ ਹੀ ਮਤਲਬ ਉਹਨੇ ਆਪਦੇ ਆਪ ਨੂੰ ਪਾਣੀ ਢਾਲ ਲਿਆ। ਹੌਲੀ ਹੌਲੀ ਜਿਹੜੇ ਉਹਦੇ ਪੈਰ ਸੀ ਮਤਲਬ ਉਹ ਮੱਛੀ ਵਾਂਗੂ ਹੋ ਗਏ, ਤੇ ਉਸ ਹਿਸਾਬ ਦਾ ਬਣ ਗਿਆ ਵੀ ਜਿਹੜੀ ਆਪਾਂ ਅੱਜ ਵੇਲ ਆਹਨੇ ਆ। ਤੇ ਪੁਰਾਣੀ ਝਾਤ ਮਾਰ ਕੇ, ਪੁਰਾਣਾ ਮਤਲਬ ਇੱਕ ਤੁਰਨ ਫਿਰਨ ਵਾਲਾ ਜਾਨਵਰ ਸੀਗਾ, ਵੀ ਉਹਨਾਂ ਨੂੰ ਖਾ ਕੇ ਮਤਲਬ ਆਪਦਾ ਉਹ ਗੁਜ਼ਾਰਾ ਕਰਦਾ ਸੀ। ਤੇ ਉਹ ਸੱਪ ਦਾ ਜਿਹੜਾ ਨਾਂ ਰੱਖਿਆ ਇਹਨਾਂ ਨੇ, ਉਹ ਰੱਖਿਆ ਜੀ Vasuki indicus maybe, ਇਹੋ ਜਿਹਾ ਨਾਂ ਹੀ ਆਉਂਦਾ, ਕਲੀਅਰ ਹੀ ਮੈਨੂੰ ਲੱਗਦਾ ਇਹੀ ਨਾਂ ਹੈ, Vasuki indicus। ਤੇ ਇਹ ਤਾਂ ਰੱਖਿਆ ਗਿਆ ਕਿਉਂਕਿ ਇਹਨੂੰ ਜੋੜਿਆ ਜਾਂਦਾ ਆਪਣੇ ਪੁਰਾਣੇ ਧਰਮਾਂ ਨਾਲ, ਵੀ ਭਗਵਾਨ ਜੀ ਜਿਹੜੇ ਹੁੰਦੇ ਸੀ ਸੱਪ ਦੇ ਉੱਤੇ ਬਹਿੰਦੇ ਹੁੰਦੇ ਸੀ, ਤੇ ਉਹਨਾਂ ਦੇ ਪਤਾ ਨਹੀਂ ਵੀ ਉਹਨਾਂ ਨਾਲ ਕੋਈ ਰਿਲੇਟ ਕਰਿਆ ਹੋਇਆ। ਤੇ ਇਹ ਆਦੇ ਤਾਂ ਕਰਕੇ ਨਾਂ ਇਹਨਾਂ ਨੇ ਫਿਰ ਵਿਗਿਆਨੀਆਂ ਨੇ ਉਹ ਨਾਂ ਦੇਤਾ ਵੀ ਬਹੁਤ ਵਿਸ਼ਾਲ ਆ ਇਹ। ਤੁਸੀਂ ਵੇਖ ਲਓ ਵੀ 15 ਮੀਟਰ, 13 ਤੋਂ 15 ਮੀਟਰ, ਤੇ ਕਿੰਨਾ ਖਤਰਨਾਕ ਹੋ ਸਕਦਾ। ਚੜਾਈ ਬੜੀ ਸੀ ਉਹਦੀ। ਤੇ ਬਾਕੀ ਦੋਸਤੋ ਹਜੇ ਚੱਲੀ ਜਾਂਦੀ ਹੈ ਸਰਚ। ਹੁਣ ਆਇਆ ਵੀ ਆਪਣੇ ਹੁਣ ਭਾਰਤ ਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੀ ਖੁਦਾਈ ਹਜੇ ਹੋਈ ਨਹੀਂ, ਕਿਉਂਕਿ ਆਪਾਂ ਖੁਦਾਈ ਹੋਰ ਕੰਮ ਲਈ ਕਰਦੇ ਹਾਂ। ਜੇ ਆਪਾਂ ਹੁਣ ਇਤਿਹਾਸ ਲੱਭਣ ਤੇ ਕਰੀਏ ਪੁਰਾਣਾ ਪਿਛੋਕੜ, ਤਾਂ ਬਹੁਤ ਕੁਝ ਮੈਨੂੰ ਲੱਗਦਾ ਜਿਹੜਾ India ਨਾਲ ਜੁੜਿਆ ਹੋਇਆ ਪੁਰਾਣਾ, ਉਹ ਆਪਣੇ ਸਾਹਮਣੇ ਆਊਗਾ, ਇਹ ਮੇਰਾ ਮੰਨਣਾ ਹੈ। ਤੇ ਬਾਕੀ ਜੇ ਆਪਾਂ ਅੱਜ ਗੱਲ ਕਰਦੇ ਹਾਂ ਸੱਪਾਂ ਦੀ, ਤਾਂ ਅੱਜ ਵੀ ਸੱਪ ਬਹੁਤ ਤਕੜੇ ਪਏ ਆ। ਜਿਹੜਾ ਅੱਜ ਦੀ ਘੜੀ ਸਭ ਤੋਂ ਤਕੜਾ ਸੱਪ ਮੰਨਿਆ ਜਾਂਦਾ ਉਹ ਹੈਗਾ ਜੀ ਐਮਾਜ਼ੋਨ ਜਿਹੜੀ ਨਦੀ ਹੈ ਉਹਦੇ ਵਿੱਚ। Amazonjungle ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ। ਆਹਦੇ ਆ ਵੀ 33% ਆਕਸੀਜਨ ਦਿੰਦਾ ਪੂਰੀ ਧਰਤੀ ਨੂੰ ਜੰਗਲ। ਜੇ ਉੱਥੇ ਮੀਂਹ ਪੈ ਜਾਣਾ ਦੋਸਤੋ, 10 ਮਿੰਟ ਬਾਅਦ ਕਣੀ ਥੱਲੇ ਡਿੱਗਦੀ ਹੈ, ਵੀ ਇੰਨਾ ਸੰਘਣਾ ਜੰਗਲ ਹੈ। ਤੇ ਉਹ ਸਾਰਾ ਤਾਂ ਖੋਜਿਆ ਨਹੀਂ ਜਾਂਦਾ ਕਿਉਂਕਿ ਡਬਲ ਹੀ ਬਹੁਤ ਹੈ, ਵੱਡਾ ਹੀ ਵਾਲਾ, ਪਤਾ ਨਹੀਂ ਕਿੰਨੇ ਮੁਲਕਾਂ ਨਾਲ ਤਾਂ ਹੱਦ ਹੀ ਲੱਗਦੀ ਹੈ ਉਹਦੀ। India ਵਰਗੇ ਕਈ ਮੁਲਕ ਆ ਜਾਣਗੇ ਉਹ 'ਚ। ਤੇ ਉੱਥੇ ਜਿਹੜੀ ਨਦੀ ਹੈ ਉਹਦੇ ਵਿੱਚ ਵਿਗਿਆਨੀਆਂ ਨੇ ਜਾਂ ਜਿਹੜੇ ਖੋਜ ਕਰਨ ਜਾਂਦੇ ਉਹਨਾਂ ਨੇ ਵੇਖਿਆ ਹੋਇਆ ਵੀ ਇੱਥੇ ਇੱਕ ਗ੍ਰੀਨ anaconda ਹੈ, ਬਹੁਤ ਡਬਲ ਆ ਉਹ ਵੀ, ਉਹਦੀ ਵੀ ਹਾਈਟ ਬਹੁਤ ਹੈ ਤੇ ਉਹ ਵੀ ਪੂਰੇ ਖਤਰਨਾਕ ਹੈ। anaconda ਤਾਂ ਉਹ ਵੀ ਵੈਸੇ ਹੈਗੀ ਹੈ। ਤੇ ਤੁਸੀਂ ਲਾ ਲਓ ਹਿਸਾਬ ਵੀ ਜਿਵੇਂ ਪਾਈਥਨ ਹੋ ਗਿਆ, ਇਹ ਊਂ ਤਾਂ ਹੁੰਦੇ ਸੁਸਤੀ, ਪਰ ਐਂ ਜਦੋਂ ਕਿ ਇਹਨਾਂ ਦੇ ਚੀਜ਼ ਆ ਜੇ ਮਤਲਬ ਹੱਦ 'ਚ ਵੀ ਪਤਾ ਲੱਗ ਗਿਆ ਵੀ ਹੁਣ ਨੇੜੇ ਆ ਸ਼ਿਕਾਰ, ਫਿਰ ਤਾਂ ਇਹ ਕੁੰਡਲੀ ਇਹੋ ਜਿਹੀ ਮਾਰਦੇ ਆ ਨਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਅਕਸਰ video ਵੇਖੀ ਹੋਣੀਆਂ, ਫਿਰ ਤਾਂ ਜਕੜ ਕੇ ਹੱਡੀਆਂ ਤੋੜ ਦਿੰਦੇ ਆ, ਭਾਵੇਂ ਬੰਦਾ ਹੀ ਕਿਉਂ ਨਾ ਆ ਜਾ ਅੱਗੇ, ਇਹੋ ਜਿਹੇ ਆ। ਤੇ ਹਜੇ ਤਾਂ ਜਿਹੜਾ ਜੰਗਲ ਆ ਉਹ ਪੂਰਾ ਤਾਂ ਖੋਜਿਆ ਨਹੀਂ ਜਾਂਦਾ ਉਹਦੇ ਵਿੱਚ ਤਾਂ ਪਤਾ ਨਹੀਂ ਕਿੰਨੇ ਜੀਵ ਜੰਤੂ ਆ ਤੇ ਹੋਰ ਕੀ ਪਤਾ ਇਦੋਂ ਵੀ ਵੱਡੇ ਵੱਡੇ ਵਿਸ਼ਾਲ ਸੱਪ ਹੋਣ ਜਾਂ ਹੋਰ ਕੁਝ ਹੋਵੇ। ਦੇਖ ਲਓ ਕੁਦਰਤ ਆ ਇਹ, ਤੇ ਬਥੇਰਾ ਕੁਛ ਆ ਇੱਥੇ। ਹੁਣ ਅਕਸਰ ਹੀ ਆਪਾਂ ਫੋਟੋਆਂ ਵੇਖਦੇ, ਲੋਕ ਦੁਬਈ ਜਾਂਦੇ ਘੁੰਮਣ ਜਾਂ ਕਿਤੇ ਹੋਰ ਜਾਂਦੇ ਆ, ਸੱਪਾਂ ਨੂੰ ਨਹੀਂ ਫੜੀ ਬੈਠੇ ਹੁੰਦੇ ਸੋਹਣੇ ਸੋਹਣੇ ਸੱਪ ਜੇ, ਪਾਈਥਨ ਆ ਉਹ ਥੋੜ੍ਹੇ ਸੁਸਤ ਹੁੰਦੇ ਮੈਨੂੰ ਲੱਗਦਾ, ਤਾਂ ਫੜ ਫੁੜ ਲੈਂਦੇ ਆ। ਤੇ ਬਾਕੀ ਵੇਖੋ ਗੋਰੇ ਤਾਂ ਦੋਸਤੋ ਫਿਰ ਤੁਹਾਨੂੰ ਪਤਾ ਹੀ ਹੈ, ਗੋਰੇ ਨਹੀਂ ਡਰਦੇ ਹੁੰਦੇ, ਇਹਨਾਂ ਨੂੰ ਤਾਂ ਪਤਾ ਲੱਗ ਜੇ ਵੀ ਇੱਥੇ ਮੁਸੀਬਤ ਹੈ ਉਹਦੇ ਵਿੱਚ ਵੜਨ ਦੀ ਕੋਸ਼ਿਸ਼ ਕਰਨਗੇ, ਪਤਾ ਲਵਾਉਂਦੇ ਆ ਵੀ ਕੀ ਚੀਜ਼ ਹੈ ਇਹ, ਕੀ ਕਾਰਨ ਹੈ। ਹੁਣ ਬਥੇਰੇ ਦੇਸ਼ ਹੈ ਜਿਹੜੇ ਹੁਣ ਆਪਦਾ ਇਤਿਹਾਸ ਲੱਭਦੇ ਆ ਵੀ ਕੀ ਕੁਛ ਹੈ, ਕਿਵੇਂ ਹੈ, ਕੀ ਸਿਸਟਮ ਹੈ।
ਹੁਣ ਜਿਹੜਾ ਆਪਾਂ ਮੁਲਕ ਨਹੀਂ ਇਜਿਪਟ, ਉਹਦੇ ਵਿੱਚ ਜਿਹੜੇ ਬਣੇ ਹੋਏ ਆ ਉਹ ਪੈਰਾਮਿਟ ਕੀ ਆਂਹਦੇ ਹੁੰਦੇ ਉਹਨੂੰ, ਪੈਰਾਮਿਟ ਹੀ ਆਂਹਦੇ ਆ। ਤੇ ਚੱਲ ਜੋ ਵੀ ਆਂਹਦੇ ਸਮਝ ਗਏ ਹੋਣਗੇ ਨਾ। ਆਂਹਦੇ ਕਿ ਉਹ ਤਾਂ ਬਣੇ ਸੀ ਵੀ ਏਲੀਅਨ ਨਾਲ ਸੰਪਰਕ ਕਰਨ ਨੂੰ, ਤੇ ਜਿਹੜੀਆਂ ਮਤਲਬ ਉਹਨਾਂ ਨਾਲ ਮਤਲਬ ਕੋਈ ਗੱਲਾਂ ਬਾਤਾਂ ਹੋਈਆਂ ਸੀ ਜਾਂ ਉਸ ਚੀਜ਼ ਦੇ ਸਬੂਤ ਸੀਗੇ ਕਿ ਜਿਹੜੇ ਇਹਨਾਂ ਦੇ ਪੂਰਵਜ ਸੀ ਉਹਨਾਂ ਨੇ ਮਤਲਬ ਉਹਨਾਂ ਦੇ ਆਪਦੇ ਇੱਥੋਂ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਰਾ ਕੁਝ ਖਤਮ ਕਰਤਾ ਸੀ ਵੀ ਗਾਂਹ ਨੂੰ ਕੋਈ ਪਤਾ ਨਾ ਕਰ ਸਕੇ। ਪਰ ਉਹਨਾਂ ਨੂੰ ਕੀ ਪਤਾ ਸੀ ਵੀ ਗਾਂਹ ਨੂੰ ਟੈਕਨੋਲੋਜੀ ਇਹੋ ਜਿਹੀ ਆ ਜਾਊਗੀ ਵੀ ਲੋਕ ਕੁਛ ਨਹੀਂ ਛੱਡਦੇ। ਬਥੇਰਾ ਕੁਛ ਰਿਸਰਚ ਹੋਈ ਜਾਂਦਾ ਦੁਨੀਆ 'ਤੇ, ਦੁਨੀਆ ਪਰੇ ਤੋਂ ਪਰੇ ਪਈ ਹੈ, ਆਪਣੀਆਂ ਤਾਂ ਸੋਚ ਤੋਂ ਪਰੇ ਉਹ ਗੱਲਾਂ, ਬਥੇਰਾ ਕੁਛ ਹੁੰਦਾ। ਤੇ ਬਾਕੀ ਕੋਈ ਫੇਕ video ਵੀ ਆਉਂਦੀਆਂ ਹੁੰਦੀਆਂ, ਕੁਛ ਸਹੀ ਵੀ ਹੁੰਦੀਆਂ, ਸਮਝ ਨਹੀਂ ਆਉਂਦੀ। ਜਿਵੇਂ ਇੱਕ ਅਮਰੀਕਾ 'ਚ ਕਾਰਟੂਨ ਆਉਂਦੇ ਆ ਅੱਗੇ ਜੀ, ਇਹ ਆਉਣ ਵਾਲੇ ਸਮੇਂ ਦੀ ਭਵਿੱਖ ਦੀ ਮਤਲਬ ਪ੍ਰੋਟੈਕਸ਼ਨ ਕਰਦੇ ਆ, ਸਿੰਪਸਨ ਸ਼ਾਇਦ ਇਹੋ ਜਿਹਾ ਨਾਮ ਉਹਦਾ ਵੀ। ਉਹਨੇ ਕਈ ਮਤਲਬ ਉਹਦੀਆਂ ਕਈ ਤਾਂ ਹੋਈਆਂ ਸਹੀ ਜਿਹੜੀਆਂ ਪ੍ਰੋਪਰ ਸਹੀ ਹੈ, ਪਰ ਜਿਹੜੀਆਂ ਕਈ ਆ ਨਾ, ਕਈ ਮਤਲਬ ਜਿਵੇਂ ਅੱਜ ਐਕਟੀਵਿਟੀ ਹੋਈ ਆ, ਨਾਲ ਦੀ ਨਾਲ ਨਾ ਕੋਈ ਨਾ ਕੋਈ ਫੋਟੋ ਬਣਾ ਕੇ ਮਤਲਬ ਪਾ ਦਿੰਦਾ ਜਮਾਂ ਸੇਮ। ਕਈ ਵਾਕਈ ਸਹੀ ਹੋਈਆਂ ਤੇ ਉਹਦੇ 'ਤੇ ਮੈਂ ਵੇਖੀ ਜਾਂਦਾ ਹਜੇ video. ਬਾਕੀ ਐ ਨਾ ਯਾਰ, ਹਰੇਕ ਬੰਦੇ ਦਾ ਅਲੱਗ-ਅਲੱਗ ਸੋਚਣਾ, ਅਲੱਗ-ਅਲੱਗ ਮੰਨਣਾ। ਅਗਲਾ ਆਪਦੇ ਦਿਮਾਗ ਦੇ ਹਿਸਾਬ ਨਾਲ ਸੋਚਦਾ, ਆਪਦੇ ਦਿਮਾਗ ਦੇ ਹਿਸਾਬ ਨਾਲ ਮੰਨਦਾ। ਬਸ ਮੈਂ ਤਾਂ ਤੁਹਾਨੂੰ ਆਹੀ ਦੱਸਣਾ ਸੀ, ਮੈਂ ਕਿਹਾ ਵੀ ਗਰਮੀ ਬਹੁਤ ਆ ਬਈ, ਤੇ ਰਾਤ ਬਰਾਤੇ ਆਪਦਾ ਬਚਾਅ ਰੱਖਿਆ ਕਰੋ। ਬਾਹਰ ਅੰਦਰ ਜਾਣ ਲੱਗੇ ਕੋਈ ਬੈਟਰੀ ਲੈ ਕੇ ਜਾਂ ਕੋਈ ਪੈਰਾਂ 'ਚ ਕੁਛ ਪਾ ਕੇ ਜਾਇਆ ਕਰੋ, ਕੀ ਪਤਾ ਕਦੋਂ ਪੈਰ ਰੱਖਿਆ ਜਾਵੇ। ਊਂ ਵੀ ਤੁਹਾਨੂੰ ਪਤਾ ਹੀ ਹੋਣਾ ਵੀ ਸਾਲ ਵਿੱਚ ਦੀ ਆਪਣੇ ਕਿੰਨੇ ਕਿਸਾਨਾਂ ਦੀ ਸੱਪਾਂ ਕਰਕੇ ਇਹ ਦੁਨੀਆ ਤੋਂ ਚਲੇ ਜਾਂਦੇ ਆ। ਤਾਂ ਕਰਕੇ ਖੇਤੀ ਕਰਨੀ ਵੀ ਸੌਖੀ ਨਹੀਂ, ਬਚਾਅ ਰੱਖੋ ਆਪਦਾ। ਬਾਕੀ ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ, ਨਵੇਂ ਬਲੌਗ ਨਾਲ। ਕੱਲ੍ਹ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ। ਓਕੇ ਦੋਸਤੋ, ਬਾਏ ਬਾਏ, ਟਾਟਾ।